ਵੀਰੇ Grewal dairy farm, pind tungaheri, ਜਿਲਾ ਲੁਧਿਆਣਾ, ਤਹਿਸੀਲ ਰਾਏਕੋਟ। ਆਪਾਂ ਅੱਜ ਨਗ ਦਿਖਾਵਾਂਗੇ ਵੀਰੇ, 6-7 ਨਗ ਨੇ ਜਰਸੀਆਂ ਦੇ ਆਪਣੇ ਕੋਲੇ ਆਏ ਹੋਏ ਨੇ ਹੁਣ, ਤੇ ਆਪਾਂ ਗੱਲਬਾਤ ਕਰਦੇ ਆਂ, ਕੱਲੀ ਕੱਲੀ ਦੀ ਡਿਟੇਲ ਦਿੰਨੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ, ਨਾਂ ਐਡਰੈਸ?
ਗੁਰਦੀਪ ਸਿੰਘ, ਪਿੰਡ ਤੁੰਗਾਹੈੜੀ, ਰਾਏਕੋਟ ਤੋਂ 12 ਕਿਲੋਮੀਟਰ ਹੈ ਜੀ।
ਠੀਕ ਆ ਜੀ। ਆਹ ਪਹਿਲੇ ਨੰਬਰ ਵਾਲੀ ਗਾਂ ਖੋਲੀਏ ਜੀ।
ਹਾਂਜੀ।
ਤੇ ਇਹਦੀ ਕੀ ਡਿਟੇਲ ਆ ਜੀ?
ਇਹ ਜੀ 10 ਦਿਨ ਦੀ ਕੱਚੀ ਆ।
ਹਾਂਜੀ।
ਮੁੱਲ ਹੈਗਾ ਜੀ ਇਹਦਾ 40,000।
ਠੀਕ ਆ ਜੀ, 10-12 ਦਿਨ ਦੀ ਵੀਰ ਜੀ ਕੱਚੀ ਆ ਇਹ।
12 13 ਪਾ ਜੀ।
ਤੇ ਦੁੱਧ ਬਾਈ ਦੱਸਦਾ ਡਿਟੇਲ ਵੀ 12-13 ਕਿਲੋ ਦੁੱਧ ਪਾਜੂ, ਦਰਮਿਆਨੇ ਕੱਦ ਦੀ ਆ ਤੇ ਮੂੰਹ ਮੱਥੇ ਦੀ ਪੂਰੀ ਐਨ ਸ਼ੌਕੀਨ ਆ ਵੀਰੇ ਵੱਛੀ। ਦੂਜੇ ਸੂਏ ਸੂਣ ਵਾਲੀ ਆ, ਦਿਨਾਂ ਮੁਤਾਬਕ 10 ਕੁ 12 ਕੁ ਦਿਨ ਦੀ ਕੱਚੀ ਆ ਤੇ ਸੀਲ ਸਾਊ ਪੂਰੀ ਆ ਐਨ। ਤੁਸੀਂ ਦੇਖ ਸਕਦੇ ਹੋ, ਵਧੀਆ ਥਣ ਲੇਵਾ ਵਧੀਆ ਲੱਗਿਆ ਹੋਇਆ ਵਾ, ਸੀਲ ਠੰਡੀ ਆ ਪੂਰੀ। ਤੇ ਇਹਦਾ ਰੇਟ ਜੀ?
ਇਹ 40,000।
40, ਮਾਣ ਤਾਣ ਹੋ ਜੂ ਜੀ।
ਮਾਨਤਾਨ ਹੋ ਜੂ ਵਿੱਚੋਂ ਜੀ।
ਠੀਕ ਆ ਜੀ। ਤੇ 2 ਨੰਬਰ ਵਾਲੀ ਜੀ, ਇਹਦੀ ਡਿਟੇਲ ਜੀ?
ਇਹ ਜੀ ਹੈਗੀ ਆ ਪੰਜ ਤੀਜਾ ਦਿਨ ਆ ਸੂਈ ਨੂੰ।
ਹਾਂਜੀ।
ਮਗਰ ਬੱਸਾ, ਠੰਡੀ ਸੀਲ ਪੂਰੀ ਆ।
ਠੀਕ ਆ ਜੀ।
ਅਤੇ 8 ਕਿਲੋ ਬੋਲੀ ਆ ਜੀ।
8 ਕਿਲੋ ਬੋਲੀ ਆ ਵੀਰੇ, ਤੀਜਾ ਚੌਥਾ ਦਿਨ ਸੂਈ ਨੂੰ ਆ।
ਮਗਰ ਬੱਸਾ।
ਮਗਰ ਵੱਛਾ ਵਾ ਤੇ ਉਹ ਵੈਸੇ ਥੋੜੀ ਸਿੰਗ ਹੈਗੇ ਨੇ, ਪਰ ਸੀਲ ਸਾਊ ਬਾਈ ਕਹਿੰਦਾ ਐਨ ਪੂਰੀ ਆ, ਪੂਰੀ ਠੰਡੀ ਸੀਲ ਸਾਊ ਆ।
ਪੂਰੀ ਠੰਡੀ ਆ ਜੀ, ਕੋਈ
ਤੇ ਬਾਕੀ ਥਣ ਲੇਵਾ ਪੂਰਾ ਵਧੀਆ ਥਣ ਲੇਵਾ ਵਾ। 8-9 ਕਿਲੋ ਬੌਲਾ ਇਸ ਟਾਈਮ, 3 ਦਿਨ ਦੀ ਸੂਈ ਥੱਲੇ ਤਿਆਰ ਆ। ਦੁੱਧ 'ਚ ਬਾਹਲਾ ਨਹੀਂ, ਬਾਹਲਾ ਨਹੀਂ ਵੀਰੇ ਦੁੱਧ ਇਹ ਘੱਟੋ ਘੱਟ ਬਾਹਲਾ ਨਹੀਂ 12 ਪਲੱਸ ਜਾਊਗੀ। ਸੀਲ ਸਾਊ ਬਾਈ ਕਹਿੰਦਾ ਦੱਸਦੇ ਨੇ ਵੀ ਐਨ ਪੂਰੀ ਠੰਡੀ ਸੀਲ ਸਾਊ ਆ ਪੂਰੀ।
ਫੁੱਲ ਜੀ, ਚਾਹ ਕੋਈ ਬਹਿ ਕੇ ਚੋਈ ਜਾਵੇ।
ਬਾਈ ਦਿਖਾ ਦਈਏ ਮਾੜਾ ਜਿਹਾ ਸੀਲ ਸਾਊ। ਲੈ ਸੀਲ ਸਾਊ ਤੁਸੀਂ ਦੇਖ ਸਕਦੇ ਹੋ, ਐਨ ਪੂਰੀ ਸੀਲ ਸਾਊ ਆ।
ਪੂਰੀ ਠੰਡੀ ਫੁੱਲ।
ਇਹਦਾ ਰੇਟ ਜੀ?
ਇਹਦਾ ਜੀ 35 ਲੈਣ ਦੇਣੀ ਆ, ਮਾਨਤਾਨ ਹੋ ਜੂ।
35,000 ਦੀ ਬਾਈ ਕਹਿੰਦਾ ਦੇ ਦਾਂਗੇ, ਬਿਲਕੁਲ ਜਾਇਜ਼ ਰੇਟ ਆ, ਮੌਸਮ ਦੇ ਹਿਸਾਬ ਨਾਲ ਜਾਇਜ਼ ਰੇਟ ਆ ਬਿਲਕੁਲ। 35,000 ਦੀ ਤਾਜ਼ੀ ਸੂਈ ਹੋਈ ਜਰਸੀ। ਤੀਜੇ ਨੰਬਰ ਤੇ ਜੀ?
ਤੀਜੇ ਇਹ 7 ਮਹੀਨੇ ਗੱਭਣ ਚੈੱਕ,
7 ਮਹੀਨਿਆਂ ਦੀ ਚੈੱਕ ਪਾਸ ਆ ਜੀ। ਦੁੱਧ 9 ਲੀਟਰ ਦੁੱਧ ਇਸ ਟਾਈਮ ਹਾਜ਼ਰ ਆ ਇਹਦੇ ਥੱਲੇ, 7 ਮਹੀਨਿਆਂ ਦੀ ਚੈੱਕ ਪਾਸ, ਤੀਜੇ ਸੂਏ ਆ।
9 ਲੀਟਰ ਦੁੱਧ ਹਾਜ਼ਰ ਆ ਜੀ। ਤੀਜੇ ਸੂਏ
ਤੇ ਵੀਡੀਓ ਬਾਈ ਦੱਸਦੇ ਸੀ ਵੀ ਆਪਣੇ ਕੋਲ ਵੀਡੀਓ ਹੈਗੀ ਆ ਇਹਦੀ, ਚੈੱਕ ਪਾਸ ਕਰਾਈ ਹੋਈ ਦੀ, ਚੈੱਕ ਕਰਵਾਈ ਹੋਈ ਆ।
ਵੀਡੀਓ ਹੈਗੀ ਜੀ।
ਤੇ ਉਹ ਕੱਦ ਕਾਠ ਦੀ ਵੱਡੀ ਆ, ਦੁੱਧ 18 ਕੁ ਕਿਲੋ ਇਹ ਪਾਜੂ ਤਾਜੀ ਬੈੜ, 18 ਤੋਂ ਪਲੱਸ ਜਾ ਸਕਦੀ, ਐਰ ਸੈਰ ਦੇ ਵਿੱਚ ਆ।
ਵੱਧ ਪਾਉਗੀ
ਥਣ ਲੇਵਾ ਬਹੁਤ ਵਧੀਆ ਲੱਗਿਆ ਹੋਇਆ, ਠੰਡੀ ਸੀਲ ਵੀ ਪੂਰੀ ਆ, ਥਣ ਲੇਵਾ ਵਧੀਆ, 7 ਮਹੀਨਿਆਂ ਦੀ ਚੈੱਕ ਪਾਸ ਆ।
ਇਹਦਾ ਰੇਟ ਜੀ?
ਇਹਦਾ ਜੀ ਲੈਣ ਦੇਣ ਹੈਗਾ 37,000।
37,000 ਲੈਣ ਦੇਣਾ, ਮਾਣ ਤਾਣ ਮੌਕੇ ਤੇ ਹੋ ਜਾਊਗਾ।
ਮਾਨਤਾਨ ਹੋ ਜੂ।
ਠੰਡੀ ਸੀਲ ਪੂਰੀ ਆ।
ਠੰਡੀ ਫੁੱਲ।
ਹਵਾਨੇ ਦੇ ਹਿਸਾਬ ਨਾਲ 18-20 ਕਿਲੋ ਵਾਲੀ ਬੈੜ ਤਾਜੀ ਲੱਗਦੀ ਆ। ਥਣ ਲੇਵਾ ਬਹੁਤ ਵਧੀਆ ਲੱਗਿਆ ਹੋਇਆ, ਚੰਗਾ ਥਣ ਲੇਵਾ ਲੱਗਿਆ ਹੋਇਆ। ਗੱਭਣ ਚੈੱਕ ਪਾਸ, ਅੱਜ ਕੱਲ ਗੱਭਣ ਬਹੁਤ ਘੱਟ ਮਿਲਦੀ ਆ। ਮੂੰਹ ਮੱਥੇ ਦੀ ਤੁਸੀਂ ਦੇਖ ਸਕਦੇ ਹੋ, ਪੂਰੀ ਵਧੀਆ ਮੂੰਹ ਮੱਥੇ ਦੀ। 4 ਨੰਬਰ ਤੇ ਜੀ।
4 ਨੰਬਰ ਪਹਿਲੇ ਸੂਏ ਸੂੰਦੀ ਆ।
ਪਹਿਲੇ ਸੂਏ ਸੂਣ ਵਾਲੀ ਆ ਜੀ। ਕਿੰਨੇ ਕੁ ਦਿਨ ਲੈਂਦੀ ਆ?
26 ਨੂੰ ਪੂਰੇ ਹੁੰਦੇ ਆ ਤਾਂ ਕੱਲ ਨੂੰ।
ਕੱਲ ਨੂੰ ਦਿਨ ਪੂਰੇ ਹੁੰਦੇ ਆ ਜੀ।
ਹਾਂ, ਪੰਜ ਲੈ ਜਾਈਏ, ਸੱਤ ਲੈ ਜਾਈਏ ਉੱਤੇ।
5-7 ਦਿਨ ਉੱਤੇ ਵੀ ਲੈ ਕੇ ਜਾ ਸਕਦੀ ਆ।
ਦੁੱਧ ਪਾਊ 12 13 ਕਿਲੋ, ਵੱਧ ਹੀ ਪਾਊ, ਘੱਟ ਨਹੀਂ ਪਾਊ।
12-13 ਕਿਲੋ ਦੁੱਧ ਪਾਊਗੀ।